ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਛੇ ਸੱਤ ਦਿਨਾਂ ਦੀ ਗੱਲ ਕਰਾਂਗੇ ਜੀ, ਯਾਨੀ ਕਿ ਸੋਲਾਂ ਸਤਾਰਾਂ ਫ਼ਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਰਾਤ ਦੇ ਲਗਭਗ ਸਵਾ ਅੱਠ ਵੱਜਣ ਜਾ ਰਹੇ ਆ ਤੇ ਗਿਆਰਾਂ ਫ਼ਰਵਰੀ ਦਾ ਦਿਨ ਲੰਘ ਚੁੱਕਿਆ, ਰਾਤ ਸ਼ੁਰੂ ਹੋ ਚੁੱਕੀ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਗੁਜ਼ਰ ਰਹੀ ਹੈ ਪੰਜਾਬ ਦੇ ਖਾਸ ਕਰ ਦੁਆਬੇ ਖੇਤਰ ਦੇ ਉੱਪਰ ਦੀ, ਤੇ ਅੱਜ ਮਾਝਾ ਖੇਤਰ ਦੇ ਉੱਪਰ ਦੀ ਬੱਦਲਵਾਈ, ਕਿਤੇ ਕਿਤੇ ਮਾਲਵੇ ਦੇ ਉੱਪਰ ਦੀ ਜਿਹੜੀ ਆ ਟੁੱਟਵੀਂ ਬੱਦਲਵਾਈ ਅੱਜ ਗੁਜ਼ਰਦੀ ਰਹੀ ਹੈ, ਤੇ ਦੂਜੇ ਪਾਸੇ ਜੀ ਰਾਜਸਥਾਨ ਵਾਲੇ ਪਾਸਿਓਂ ਵੀ ਹਲਕੀ ਟੁੱਟਵੀਂ ਬੱਦਲਵਾਈ ਇਸ ਵੇਲੇ ਗੁਜ਼ਰ ਰਹੀ ਹੈ। ਸੋ ਇਹ ਬੱਦਲਵਾਈ ਅੱਜ ਰਾਤ ਭਰ ਵੀ ਗੁਜ਼ਰ ਸਕਦੀ ਆ, ਤੇ ਜੇਕਰ ਆਉਂਦੇ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਅੱਜ ਰਾਤ ਦੇ ਮੌਸਮ ਦੀ, ਇਹ ਬੱਦਲਵਾਈ ਗੁਜ਼ਰੇਗੀ, ਮੀਂਹ ਦੇ ਕੋਈ ਆਸਾਰ ਨਹੀਂ ਹੈ। ਹਲਕੀ ਧੁੰਦ ਕੱਲ੍ਹ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਖਾਸ ਕਰ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਤੇ ਹੋ ਸਕਦਾ ਮਾਝਾ ਖੇਤਰ ਦੇ ਵਿੱਚ ਵੀ ਕਿਤੇ ਕਿਤੇ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਧੁੰਦ ਸਵੇਰ ਵੇਲੇ ਵੇਖਣ ਨੂੰ ਮਿਲ ਸਕਦੀ ਹੈ। ਤੇ ਕੱਲ੍ਹ ਵੀ ਸੂਰਜ ਚਮਕਦਾ ਰਹੇਗਾ, ਜਿਵੇਂ ਅੱਜ ਧੁੱਪ ਲੱਗੀ ਆ ਉਸੇ ਤਰ੍ਹਾਂ ਕੱਲ੍ਹ ਵੀ ਧੁੱਪ ਲੱਗਣ ਦੇ ਆਸਾਰ ਰਹਿਣਗੇ। ਸੋ ਟੈਂਪਰੇਚਰ ਦੀ ਗੱਲ ਕਰੀਏ ਜੀ, ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਚੱਲਦੇ ਹੋਏ ਨੇ ਅੱਠ ਤੋਂ ਲੈ ਕੇ ਦਸ ਡਿਗਰੀ ਦੇ ਵਿਚਕਾਰ, ਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵਾਧਾ ਹੋ ਰਿਹਾ। ਜਿੱਥੇ ਬਾਈ ਤੇਈ ਦੇ ਟੈਂਪਰੇਚਰ ਚੱਲ ਰਹੇ ਸੀ, ਉਹ ਹੁਣ ਵੱਧ ਕੇ ਪੱਚੀ ਛੱਬੀ 'ਤੇ ਜਾ ਚੁੱਕੇ ਨੇ, ਕਿਤੇ ਕਿਤੇ ਸਤਾਈ ਅਠਾਈ ਟੈਂਪਰੇਚਰ ਪਹੁੰਚ ਚੁੱਕੇ ਨੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਪੰਜਾਬ ਦੇ ਵਿੱਚ ਪੱਚੀ ਦੇ ਆਸ-ਪਾਸ, ਛੱਬੀ ਤੇ ਕਿਤੇ ਕਿਤੇ ਛੱਬੀ ਦੇ ਜਿਹੜੇ ਆ ਆਉਣ ਵਾਲੇ ਦਿਨਾਂ ਤੱਕ ਹੋ ਸਕਦਾ ਵਾਧਾ ਟੈਂਪਰੇਚਰ ਦੇ ਵਿੱਚ ਹੋ ਜਾਵੇ ਤੇ ਸਤਾਈ ਅਠਾਈ ਦੇ ਟੈਂਪਰੇਚਰ ਪੰਜਾਬ ਦੇ ਵੀ ਜਾ ਸਕਦੇ ਨੇ। ਸੋ ਇੱਕ ਸਿਸਟਮ ਜਿਹੜਾ ਕਿ ਸੋਲਾਂ ਸਤਾਰਾਂ ਨੂੰ ਲੱਗਣਾ, ਇਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ, ਤੇ ਇਹ ਸਿਸਟਮ ਹਲਕੇ ਲੈਵਲ ਦਾ ਹਾਲੇ ਉਸੇ ਤਰ੍ਹਾਂ ਬਰਕਰਾਰ ਹੈ ਤੇ ਸੋਲਾਂ ਸਤਾਰਾਂ ਨੂੰ ਲੱਗੇਗਾ ਜੀ, ਤੇ ਜਿਹਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਕਿਤੇ ਕਿਤੇ ਲੱਗ ਸਕਦੇ ਨੇ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਦੇ ਆਸਾਰ ਰਹਿਣਗੇ, ਉਹ ਵੀ ਮਾਝਾ ਤੇ ਦੁਆਬਾ ਖੇਤਰ ਦੇ ਵਿੱਚ, ਤੇ ਕੁਛ ਨਾਲ ਲੱਗਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਵੀ ਹਲਕੇ ਕਿਣਮਿਣ ਛਿੱਟੇ ਛਰਾਟੇ ਹੋ ਸਕਦੇ ਨੇ। ਇਸ ਤੋਂ ਇਲਾਵਾ ਜੋ ਕੋਈ ਵੱਡਾ ਮੀਂਹ ਫਿਲਹਾਲ ਹਾਲੇ ਤੱਕ ਸਤਾਰਾਂ ਤੋਂ ਪਹਿਲਾਂ ਪਹਿਲਾਂ ਦਰਜ ਹੋਣ ਦੀ ਉਮੀਦ ਘੱਟ ਆ। ਵੀਹ ਇੱਕੀ ਦੇ ਆਸ-ਪਾਸ ਜਿਹੜਾ ਦੂਜਾ ਸਿਸਟਮ ਆਉਣਾ, ਉਹਦੇ ਵੀ ਆਸਾਰ ਹੈਗੇ ਆ ਹਲਕੇ ਦਰਮਿਆਨੇ ਛਰਾਟੇ ਦੇ। ਤਗੜਾ ਸਿਸਟਮ ਉਹ ਵੀ ਨਹੀਂ ਹੈ, ਉਹ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾਏਗਾ। ਬਾਕੀ ਮੌਕੇ 'ਤੇ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਤੇ ਆਉਂਦੇ ਦਿਨਾਂ ਤੱਕ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਅੱਜ ਵੀ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ 'ਤੇ ਹਵਾਵਾਂ ਚੱਲ ਰਹੀਆਂ ਸੀ, ਤੇ ਇਹ ਹਵਾਵਾਂ ਦੀ ਗਤੀ ਜਿਹੜੀ ਇਸੇ ਤਰ੍ਹਾਂ ਰਹਿਣੀ ਆ ਆਉਂਦੇ ਦੋ ਚਾਰ ਦਿਨਾਂ ਤੱਕ, ਤੇ ਉਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਪੂਰਾ ਚੱਲਣ ਦੇ ਆਸਾਰ ਬਣਨਗੇ ਪੰਦਰਾਂ ਸੋਲਾਂ ਦੇ ਆਸ-ਪਾਸ ਜਾ ਕੇ। ਫਿਲਹਾਲ ਅਗਲੇ ਤਿੰਨ ਚਾਰ ਦਿਨ ਸੂਰਜ ਚਮਕਦਾ ਰਹੇਗਾ ਜੀ, ਤੇ ਧੁੱਪਾਂ ਵਾਲੇ ਹੋਣਗੇ, ਨਿੱਘ ਭਰੇ ਦਿਨ ਹੋਣਗੇ, ਤੇ ਹੌਲੀ ਹੌਲੀ ਟੈਂਪਰੇਚਰ ਦੇ ਵਿੱਚ ਕਹਿ ਸਕਦੇ ਹਾਂ ਵਾਧਾ ਜਿਹੜਾ ਆ ਉਹ ਦਰਜ ਹੋਏਗਾ, ਕਿਉਂਕਿ ਨਿੱਘ ਭਰੇ ਦਿਨ ਮਹਿਸੂਸ ਹੋ ਰਹੇ ਨੇ। ਹਾਲਾਂਕਿ ਰਾਤਾਂ ਠੰਡੀਆਂ ਨੇ, ਪਰ ਦਿਨ ਹੁਣ ਜਿਹੜੇ ਆ ਹੌਲੀ ਹੌਲੀ ਟੈਂਪਰੇਚਰ ਉਤਾਂਹ ਨੂੰ ਜਾ ਰਹੇ ਨੇ, ਤੇ ਗਰਮੀ ਦਾ ਕਹਿ ਸਕਦੇ ਹਾਂ ਅਗੇਤੀ ਗਰਮੀ ਇਸ ਵੇਲੇ ਜਿਹੜੀ ਵੇਖਣ ਨੂੰ ਮਿਲੇਗੀ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਸਤਾਰਾਂ ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਵੱਡੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਤੇ ਮੌਸਮ ਆਪਣਾ ਡਰਾਈ ਰਹੇਗਾ ਜੀ, ਖੁਸ਼ਕ ਰਹੇਗਾ। ਇਜਾਜ਼ਤ ਦਿਓ, ਧੰਨਵਾਦ।